ਵੈਨਕੂਵਰ ਦੇ ਵਿੱਚ ਉਹ ਕਹਿ ਰਹੇ ਆ ਕਿ ਕਿ ਆਪਣੀ ਇੱਕ ਸਟ੍ਰੈਟਜੀ ਦੇ ਹਿੱਸੇ ਵਜੋਂ ਇਹ ਅਸਲ ਦੇ ਵਿੱਚ ਜਿਹੜਾ ਫੰਡਿੰਗ ਦਾ ਗੈਪ ਆ ਉਹਨੂੰ ਘਟਾਉਣਾ ਚਾਹੁੰਦੇ ਆ ਤੇ ਆਪਣਾ ਜਿਹੜਾ ਰੈਵਨਿਊ, ਜਿਹੜੀ ਆਮਦਨ ਆ, ਉਹਨੂੰ ਇਹ ਵਧਾਉਣਾ ਚਾਹੁੰਦੇ ਆ। ਆਮਦਨ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਲੋਕ ਮੈਟਰੋ ਵੈਨਕੂਵਰ ਦੇ Transit ਸਿਸਟਮ ਦੇ ਵਿੱਚ ਇੱਥੇ ਬੱਸਾਂ ਟ੍ਰੇਨਾਂ ਦੇ ਵਿੱਚ ਚੜ੍ਹਦੇ ਆ ਤੇ ਕਿਰਾਇਆ ਨਹੀਂ ਦਿੰਦੇ, ਉਹਦੇ ਲਈ ਇਹ ਕੋਈ ਨਾ ਕੋਈ ਕਾਰਵਾਈ ਕਰਨ ਜਾ ਰਹੇ ਆ। ਅੱਜ ਵੀਰਵਾਰ ਨੂੰ ਕਾਰਵਾਈ ਕੀ ਕਰਨ ਜਾ ਰਹੇ? ਸਖਤੀ ਕਰਨ ਜਾ ਰਹੇ ਆ। ਅੱਜ ਵੀਰਵਾਰ ਨੂੰ ਜਿਹੜੇ Transit ਪ੍ਰੋਵਾਈਡਰ ਨੇ, ਉਹਨਾਂ ਨੇ ਇੱਕ ਜਿਹੜੀ ਕੁਛ ਉਹ ਕਹਿੰਦੇ ਅਸੀਂ ਜਿਹੜੇ ਐਫੀਸ਼ੀਐਂਸੀ ਮੈਜਰਸ ਨੇ, ਜਿਹਦੇ ਵਿੱਚ ਕਾਰਪੋਰੇਟ ਕਾਸਟ ਕਟਿੰਗ ਇਹ ਕਹਿ ਰਹੇ ਆ ਕਿ ਘੱਟੋ ਘੱਟ ਅਸੀਂ ਜਿਹੜਾ ਉਹਨੂੰ ਉਹਦੇ ਨਾਲ ਪੈਸਾ ਬਚਾਉਣ ਦਾ ਯਤਨ ਕੀਤਾ ਜਾ ਰਿਹਾ। ਟਰਾਂਸਲਿੰਕ ਦਾ ਜਿਹੜਾ ਕਾਸਟ ਕਟਿੰਗ ਮੈਜਰਸ ਆ, ਜਿਹਦੇ ਵਿੱਚ ਕਾਰਪੋਰੇਟ ਕਾਸਟ ਰਿਡਕਸ਼ਨ ਤੇ ਸਟਾਫ ਰਿਡਿਊਸ ਕਰਨਾ ਇਹ ਵੀ ਸ਼ਾਮਲ ਆ। ਮਤਲਬ ਚਾਹੇ ਸਟਾਫ ਘਟਾਉਣ, ਚਾਹੇ ਕੁਛ ਕਰਨ, ਇਹਨਾਂ ਨੇ ਖਰਚਾ ਘਟਾਉਣਾ ਆ। ਇਹਦੇ ਵਿੱਚ ਜਿਹੜੇ ਕੋਈ ਕੱਟ Transit ਸਰਵਿਸ ਦੇ ਵਿੱਚ ਨਹੀਂ ਆ ਕਸਟਮਰਸ ਦੇ ਲਈ, ਤੇ ਬਜਾਏ ਇਸ ਗੱਲ ਦੇ ਜਿਹੜੀ ਕੁਛ ਚੀਜ਼ਾਂ ਆ ਉਹ ਵਧਾਈਆਂ ਜਾ ਰਹੀਆਂ। ਜਿਹੜਾ ਇਹਨਾਂ ਦੀ ਸਕੀਮ ਇਸ ਵੇਲੇ ਇਹ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਸਰੋਤਾਂ ਦੀ ਪਛਾਣ ਕੀਤੀ ਜਾਵੇ ਜਿਨ੍ਹਾਂ ਸਰੋਤਾਂ ਤੋਂ ਪੈਸਾ ਇਕੱਠਾ ਕੀਤਾ ਜਾ ਸਕਦਾ, ਤੇ ਇਹਨੂੰ ਇਹਦੇ ਵਿੱਚ ਇਹ ਅੱਗੇ ਯਤਨ ਕਰ ਰਹੇ ਆ। ਇਹਨਾਂ ਨੇ ਜਿਹੜਾ ਪੈਂਤੀ ਜਿਹੜੇ ਅਨਫਿਲਡ ਕਾਰਪੋਰੇਟ ਰੋਲਸ ਨੇ ਤੇ ਕਿਸੇ ਨਾ ਕਿਸੇ ਤਰ੍ਹਾਂ ਜਿਹੜੀਆਂ ਦੂਜੀਆਂ ਪੋਜੀਸ਼ਨਸ ਨੇ, ਉਹਨਾਂ ਵੱਲ ਨੂੰ ਵੀ ਦੇਖ ਰਹੇ ਆ। ਦੂਜਾ ਇਹ ਆ ਕਿ ਜਿਹੜੀ ਫੇਅਰ ਐਂਡ ਵੇਜ ਐਨਫੋਰਸਮੈਂਟ ਆ, ਉਹਨੂੰ ਵਧਾ ਰਿਹਾ Transit ਨੈਟਵਰਕ ਦੇ ਵਿੱਚ। ਜਿਹੜੇ ਥਰਡ ਪਾਰਟੀ ਕੰਟਰੈਕਟਰਸ ਨੇ, ਉਹਨਾਂ ਨੂੰ ਘਟਾ ਰਹੇ ਆ। ਜਿਹੜੀ ਰਿਸਰਚ ਗ੍ਰਾਂਟਸ ਨੇ ਤੇ ਪ੍ਰੋਜੈਕਟਸ ਨੇ, ਉਹਨਾਂ ਨੂੰ ਘਟਾ ਰਹੇ ਆ। ਜਿਹੜੀ ਲੀਡਰਸ਼ਿਪ ਟ੍ਰੇਨਿੰਗ ਕੋਰਸਸ ਨੇ, ਉਹਨਾਂ ਨੂੰ ਘਟਾ ਰਹੇ ਆ। ਉਹ ਕਹਿੰਦੇ ਬਹੁਤ ਨੇੜਿਓਂ ਕੰਮ ਕੀਤਾ ਮੇਅਰ ਕੌਂਸਲ ਦੇ ਨਾਲ ਤੇ ਟਰਾਂਸਲਿੰਕ ਬੋਰਡ ਦੇ ਨਾਲ, ਤਾਂ ਕਿ ਜਿਹੜਾ ਇਹ ਸਟੈਪ ਆ ਇਹ ਲਿਆ ਜਾ ਸਕੇ। ਜਿਹੜੇ ਫਾਈਨੈਂਸ਼ੀਅਲ ਚੈਲੰਜਸ ਇਹਨਾਂ ਨੂੰ ਆ ਰਹੇ ਆ ਟਰਾਂਸਲਿੰਕ ਨੂੰ, ਉਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਮੁਨਾਫਾ ਕਮਾਇਆ ਜਾ ਸਕੇ, ਤੇ ਉਹਦੇ ਵਿੱਚ ਯਤਨ ਕਰ ਰਹੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਕੁਝ ਕਰਕੇ ਤੇ ਜਿਹੜਾ ਆ ਰੈਵਨਿਊ ਵਧਾਇਆ ਜਾ ਸਕੇ। ਸੋ ਫੇਅਰ ਐਂਡ ਵੇਜ ਜਿਹੜੀ ਇਵੇਜਨ ਆ, ਇਹ ਬਹੁਤ ਇੱਕ ਵੱਡੀ ਪ੍ਰੋਬਲਮ ਆ ਵੈਨਕੂਵਰ ਦੇ ਵਿੱਚ। ਕੁਛ ਲੋਕ ਆਮ ਤੌਰ ਦੇ ਉੱਤੇ Transit ਦਾ ਕਿਰਾਇਆ ਦਿੰਦੇ ਨਹੀਂ ਤੇ ਜਿਹੜੀਆਂ ਬੱਸਸ ਦੇ ਵਿੱਚ ਤੇ ਸਕਾਈ ਟ੍ਰੇਨਸ ਦੇ ਵਿੱਚ ਫੇਰ ਵੀ ਚੜ੍ਹ ਜਾਂਦੇ ਆ ਤੇ ਟਿਕਟ ਤੋਂ ਬਿਨਾਂ ਹੀ ਚਲੇ ਜਾਂਦੇ ਆ। ਇਹਦਾ ਅਸਰ ਬਹੁਤ ਵੱਡਾ ਪੈਂਦਾ। ਜਿਹੜਾ Transit ਸਿਸਟਮ ਆ, ਉਹਦੀ ਸਾਰੀ ਸਰਵਿਸ ਦੇ ਉੱਤੇ ਇਹਦਾ ਅਸਰ ਪੈਂਦਾ। ਜਿਹੜਾ ਰੈਵਨਿਊ ਪ੍ਰੋਟੈਕਸ਼ਨਸ ਆ, ਟਰਾਂਸਲਿੰਕ ਕੀ ਕਰਦੀ ਆ, ਫੇਰ ਜਿਹੜੀਆਂ ਆਪਣੇ ਫੇਅਰ ਗੇਟਸ ਨੇ ਜਾਂ ਕਈ ਪੇਮੈਂਟ ਦੀਆਂ ਆਪਸ਼ਨਸ ਹੁੰਦੀਆਂ ਆ ਕਿ ਜਿਹੜੀ ਇਹ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਘਟਾਇਆ ਜਾ ਸਕੇ। ਜਿਹੜਾ ਨਵਾਂ ਮਾਡਲ ਆ, ਜਿੱਦਾਂ ਤੁਸੀਂ ਸਿਰਫ ਆਪਣਾ ਡੈਬਿਟ ਕਾਰਡ ਜਿਹੜਾ ਟੈਪ ਕਰ ਦਿੰਦੇ ਆ, ਉਹ ਪੇਮੈਂਟ ਫੇਅਰ ਜਿਹੜੇ ਇੰਟਰੋਡਿਊਸ ਕੀਤੇ ਗਏ ਆ। ਟਰਾਂਸਲਿੰਕ ਨੇ ਹਜੇ ਤੱਕ ਇਹ ਨਹੀਂ ਜਿਹੜਾ ਸ਼ੇਅਰ ਕੀਤਾ ਵੀ ਕਿੰਨਾ ਕੁ ਇਹਨਾਂ ਨੂੰ ਇਹਦੇ ਨਾਲ ਘਾਟਾ ਪੈਂਦਾ, ਪਰ ਘਾਟਾ ਪੈਂਦਾ ਤੇ ਹੁਣ ਇਹ ਘਾਟੇ ਨੂੰ ਇਹ ਘੱਟ ਕਰਨ ਦਾ ਯਤਨ ਟਰਾਂਸਲਿੰਕ ਕਰ ਰਹੀ ਹੈ। ਸਖਤੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਲੋਕ ਬਿਨਾਂ ਟਿਕਟ ਲਏ ਬੱਸ ਜਾਂ ਟ੍ਰੇਨ ਦੇ ਵਿੱਚ ਚੜ੍ਹਦੇ ਆ, ਉਹਨਾਂ ਦੇ ਉੱਤੇ ਕੀਤੀ ਜਾਊਗੀ। ਅਗਲੀ ਗੱਲਬਾਤ ਦੋਸਤੋ, ਹਾਈ ਰੈਂਟ ਕਾਸਟ ਆ। ਕੈਨੇਡਾ ਦੇ ਵਿੱਚ ਇਸ ਵੇਲੇ ਰੈਂਟ ਬਹੁਤ ਜ਼ਿਆਦਾ ਹੋ ਚੁੱਕਾ। ਬਹੁਤ ਸਾਰੇ ਕੈਨੇਡੀਅਨ ਸਟਰਗਲ ਕਰ ਰਹੇ ਆ ਇਹਨਾਂ ਕਿਰਾਇਆਂ ਨੂੰ ਦੇਣ ਦੇ ਵਿੱਚ, ਤੇ ਜਿਹਦੇ ਨਾਲ ਔਖਾ ਸਮਾਂ ਇਸ ਵੇਲੇ ਕੈਨੇਡਾ ਦੇ ਵਿੱਚ ਦੱਸਿਆ ਜਾ ਸਕਦਾ। ਜਿਹੜੇ ਲੋਕ ਨੇ, ਹੁਣ ਤੁਸੀਂ ਬੇਸਮੈਂਟ ਪਤਾ ਕਰਕੇ ਦੇਖੋ, ਰਹਿਣ ਦੇ ਲਈ ਅਪਾਰਟਮੈਂਟ ਪਤਾ ਕਰਕੇ ਦੇਖੋ, ਕਿੰਨੇ ਕਿੰਨੇ ਮਹਿੰਗੇ ਪਹਿਲਾਂ ਨਾਲੋਂ ਹੋ ਚੁੱਕੇ ਆ ਤੇ ਕਈ ਵਾਰੀ ਲੱਭਿਆਂ ਵੀ ਨਹੀਂ ਲੱਭਦੇ, ਪਰ ਫਿਰ ਵੀ ਲੋਕਾਂ ਨੂੰ ਲੈਣੇ ਵੀ ਪੈਂਦੇ ਆ ਤੇ ਲੋਕਾਂ ਨੂੰ ਰਹਿਣਾ ਵੀ ਪੈਂਦਾ। ਇਹ ਅਸਲ ਦੇ ਵਿੱਚ ਲੋਕ ਜਾਂ ਤਾਂ ਪੇਰੈਂਟਸ ਦੇ ਨਾਲ ਰਹਿ ਰਹੇ ਆ, ਐਕਸ ਪੇਰੈਂਟਸ ਦੇ ਨਾਲ ਰਹਿ ਰਹੇ ਆ, ਜਾਂ ਫਿਰ ਆਪਣੀਆਂ ਜਿਹੜੀਆਂ ਬੇਸਿਕ ਫੂਡ ਤੇ ਹੋਰ ਆ ਉਹਨਾਂ ਦੇ ਉੱਤੇ ਕੰਪਰੋਮਾਈਜ਼ ਕਰ ਰਹੇ ਆ ਤੇ ਰੈਂਟ ਅਫੋਰਡ ਕਰ ਰਹੇ ਆ। ਮਤਲਬ ਇਹ ਆ ਕਿ ਖਾਣ ਪੀਣ ਦੀਆਂ ਚੀਜ਼ਾਂ ਦੇ ਉੱਤੇ ਵੀ ਇਹ ਕਿਤੇ ਨਾ ਕਿਤੇ ਰੁਕ ਕੇ ਤੇ ਉਹਦੇ ਉੱਤੇ ਯਤਨ ਕਰ ਰਹੇ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਅਫੋਰਡ ਕੀਤਾ ਜਾ ਸਕੇ। ਜਿਹੜੀ ਅਫੋਰਡੇਬਲ ਰੈਂਟਲਸ ਨੇ ਉਹ ਘੱਟ ਨੇ, ਇੱਕ ਪਰਸੈਂਟ ਕਹਿ ਲਓ ਕਿ ਇੱਕ ਪਰਸੈਂਟ ਤੋਂ ਵੀ ਘੱਟ ਜਿਹੜੇ ਰੈਂਟਲ ਨੇ ਉਹ ਵੇਕੈਂਟ ਨੇ ਤੇ ਅਫੋਰਡੇਬਲ ਨੇ ਜਿਹੜੇ ਵੱਡੇ ਕੈਨੇਡਾ ਦੇ ਸ਼ਹਿਰ ਆ ਉਹਨਾਂ ਦੇ ਵਿੱਚ ਕਿਹਾ ਜਾ ਸਕਦਾ। ਅੱਧੇ ਤੋਂ ਜ਼ਿਆਦਾ ਕੈਨੇਡੀਅਨ ਕੈਨੇਡਾ ਦੇ ਵਿੱਚ ਜਿਹੜੇ ਕਿਰਾਏ ਤੇ ਰਹਿਣ ਵਾਲੇ ਨੇ, ਉਹ ਤੀਹ ਪਰਸੈਂਟ ਤੋਂ ਆਪਣੀ ਜ਼ਿਆਦਾ ਆਮਦਨ ਕਿਰਾਏ ਦੇ ਵਿੱਚ ਲਾ ਰਹੇ ਆ। ਇਹ ਗੱਲ ਬਹੁਤ ਕਲੀਅਰ ਆ, ਜਦੋਂ ਕਿ ਨਿਯਮ ਇਹ ਹੈ ਕਿ ਤੁਹਾਡੀ ਤੀਹ ਪਰਸੈਂਟ ਆਮਦਨ ਇੱਧਰਲੇ ਪਾਸੇ ਲੱਗਣੀ ਚਾਹੀਦੀ ਹੈ। ਹੁਣ ਉਹਦੇ ਤੋਂ ਬਾਅਦ ਕਿਰਾਇਆ ਤਾਂ ਦੇਣਾ ਹੀ ਆ, ਫਿਰ ਹੋ ਕੀ ਰਿਹਾ? ਜਿਹੜੇ ਸਿੰਗਲ ਮੋਮ ਨੇ ਕਈ, ਉਹ ਦੂਜੇ ਨੇ ਉਹ ਆਪਣੀ ਆਮਦਨ ਇੱਧਰਲੇ ਪਾਸੇ ਲਾ ਰਹੇ ਆ ਜਿਹੜੀ ਉਹਨਾਂ ਨੇ ਫੈਮਿਲੀ ਫਰੈਂਡਸ ਜਾਂ ਦੂਜੇ ਪਾਸੇ ਕਿਸੇ ਨਾ ਕਿਸੇ ਪਾਸੇ ਲਾਉਣੀ ਸੀ। ਦੂਜਾ ਇਹ ਆ ਕਿ ਇੱਕ ਉੱਥੇ ਜਿਹੜਾ ਕੰਪਰੋਮਾਈਜ਼ ਕੀਤਾ ਜਾ ਰਿਹਾ ਕਿ ਕਿਉਂਕਿ ਰੈਂਟ ਦੀਆਂ ਕੋਸਟਾਂ ਵੱਧ ਚੁੱਕੀਆਂ ਆ, ਇਸ ਕਰਕੇ ਉਹ ਸ਼ੇਅਰਡ ਲਿਵਿੰਗ ਦੇ ਵਿੱਚ ਚਲੇ ਗਏ ਨੇ। ਰਹਿਣੇ ਸਾਰੇ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਇਕੱਲੇ ਚਾਹੁੰਦੇ ਆ, ਪਰ ਫਿਰ ਵੀ ਮਜਬੂਰੀ ਦੇ ਵਾਸਤੇ ਉਹਨਾਂ ਨੂੰ ਸ਼ੇਅਰਡ ਦੇ ਵਿੱਚ ਰਹਿਣਾ ਚਾਹੀਦਾ। ਕੁਛ ਜਿਹੜੇ ਰੈਂਟਰ ਨੇ ਉਹ ਜ਼ਿਆਦਾ ਜਿਹੜਾ ਅਰਨ ਕਰ ਰਹੇ ਆ, ਜਿੰਨਾ ਅਰਨ ਕਰ ਰਹੇ ਉਹ ਤੋਂ ਜ਼ਿਆਦਾ ਉਹਨਾਂ ਦਾ ਖਰਚਾ ਹੋ ਰਿਹਾ ਤੇ ਫਿਰ ਫਾਈਨੈਂਸ਼ੀਅਲ ਸਟਰਗਲ ਕੁਦਰਤੀ ਆ ਕੇ ਆ ਰਿਹਾ। ਜਿਹੜੇ ਬਹੁਤੇ ਕਿਰਾਏਦਾਰ ਨੇ ਉਹ ਰეკਮੈਂਡਡ ਤੀਹ ਪਰਸੈਂਟ ਤੋਂ ਜਦੋਂ ਜ਼ਿਆਦਾ ਆਪਣਾ ਆਮਦਨ ਦਾ ਪੇ ਕਰਦੇ ਆ ਤੇ ਇਹ ਤੀਹ ਪਰਸੈਂਟ ਤੋਂ ਵੱਧਦਾ ਵੱਧਦਾ ਕਹਿੰਦੇ ਤਰੇਹਠ ਪਰਸੈਂਟ ਤੱਕ ਚਲਿਆ ਜਾਂਦਾ। ਰਾਇਲ ਲੀ ਪੇਜ ਦਾ ਸਰਵੇ ਹੋਇਆ, ਉਹਨੇ ਇਹ ਦੱਸਿਆ ਕਿ ਕੈਨੇਡੀਅਨਸ ਅੱਧੇ ਤੋਂ ਜ਼ਿਆਦਾ ਆਪਣੀ ਆਮਦਨ ਜਿਹੜੀ ਰੈਂਟ ਦੇ ਉੱਤੇ ਕਰ ਰਿਹਾ, ਸਪੈਸ਼ਲੀ B C ਤੇ ਅਟਲਾਂਟਿਕ ਕੈਨੇਡਾ ਦੇ ਵਿੱਚ। ਹੁਣ ਅਲਟਰਨੇਟਿਵ ਸੋਲੂਸ਼ਨਸ ਕੀ ਆ ਇਹਦੇ ਵਿੱਚ? ਜਾਂ ਕੁਝ ਤੇ ਲੋਕ ਮੂਵ ਹੋ ਰਹੇ ਆ ਚੀਪਰ ਰੈਂਟ ਦੇ ਕਰਕੇ, ਕੁਝ ਜਿਹੜੇ ਦੂਜੇ ਨੇ ਉਹ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਯਤਨ ਕਰ ਰਹੇ ਆ ਕਿ ਅਸੀਂ ਆਪਣਾ ਜਿਹੜਾ ਕੋਈ ਨਾ ਕੋਈ ਕਾਸਟ ਕੱਟ ਕਰਕੇ ਤੇ ਇਹਨੂੰ ਬਚਾ ਸਕੀਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।